ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕਿਉਂ ਕਿਹਾ ਵੀ ਜਿਹੜਾ ਮੈਨੂੰ ਪਰਮਾਤਮਾ ਮੰਨੇਗਾ, ਮੈਨੂੰ ਧਿਆਏਗਾ, ਉਹ ਨਰਕਾਂ ਦੇ ਵਿੱਚ ਜਾਏਗਾ? ਫਿਰ ਇਹ ਗੱਲ ਕਿਉਂ ਕਹੀ?
ਗੁਰੂ ਗੋਬਿੰਦ ਸਿੰਘ ਜੀ ਨੇ ਅਕਾਲ ਪੁਰਖ ਦੀ ਜਿਹੜੀ ਤਾਕਤ ਸੀ, ਉਸ ਤਾਕਤ ਨੂੰ ਆਪਣੇ ਨਾਲੋਂ ਵੀ ਵੱਡਾ ਦੱਸਿਆ। ਉੱਚੇ ਉੱਪਰ ਉੱਚਾ ਨਾਉ, ਸਮਝੋ ਗੱਲ। ਪਰਮੇਸ਼ਰ ਨਾਲੋਂ ਵੀ ਉੱਚਾ ਪਰਮੇਸ਼ਰ ਦਾ ਨਾਮ ਹੈ। ਕੁੰਵਰ ਜੋਤ ਸਿੰਘ ਇੱਥੇ ਬੈਠਾ ਹੈ, ਪਰ ਕੁੰਵਰ ਜੋਤ ਦੇ ਨਾਮ ਕਰਕੇ ਕੁੰਵਰ ਜੋਤ ਨੂੰ ਲੁਧਿਆਣੇ ਵਿੱਚ ਵੀ ਯਾਦ ਕੀਤਾ ਜਾ ਸਕਦਾ। ਜੇ ਉਹ ਸਰੀਰ ਕਰਕੇ ਨਹੀਂ, ਤਾਂ ਉਹ ਨਾਮ ਤਾਂ ਉਹਦੀ ਹੋਂਦ ਨੂੰ ਬਰਕਰਾਰ ਕਰ ਰਿਹਾ ਨਾ। ਤੇ ਫਿਰ ਨਾਮ ਵੱਡਾ ਹੋਇਆ ਕਿ ਸਰੀਰ ਵੱਡਾ ਹੋਇਆ?
ਨਾਮ ਵੱਡਾ।
ਨਾਮ ਵੱਡਾ ਹੋਇਆ ਨਾ। ਸੋ ਪਰਮੇਸ਼ਰ ਦਾ ਨਾਮ ਪਰਮੇਸ਼ਰ ਨਾਲੋਂ ਵੀ ਵੱਡਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਮੈਨੂੰ ਪਰਮੇਸ਼ਰ ਨਾ ਸਮਝੋ, ਪਰਮੇਸ਼ਰ ਨੂੰ ਹੀ ਪਰਮੇਸ਼ਰ ਸਮਝੋ। ਇਸ ਕਰਕੇ ਉਹਨਾਂ ਨੇ ਕਹਿਤਾ, ਮੈਨੂੰ ਪਰਮੇਸ਼ਰ ਨਾ ਬਣਾਓ। ਪਰ ਜਿਨ੍ਹਾਂ ਲਈ ਉਹ ਹੈ ਹੀ ਪਰਮੇਸ਼ਰ ਦਾ ਸਰੂਪ ਸੀ, ਕਿਉਂਕਿ ਉਹ ਪਰਮੇਸ਼ਰ ਦੀ ਗੱਦੀ ਦੇ 10ਵੇਂ ਵਾਰਸ ਸੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਪਰਮੇਸ਼ਰ ਸੀ। ਇਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ। ਗੁਰੂ ਨਾਨਕ ਨੂੰ ਪਰਮੇਸ਼ਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਵੀ ਆਪ ਨਰਾਇਣ, ਆਪ ਪਰਮੇਸ਼ਰ, ਗੁਰੂ ਨਾਨਕ ਸਾਹਿਬ ਪਰਮੇਸ਼ਰ ਦਾ ਰੂਪ ਸੀ। ਤੇ ਗੁਰੂ ਤੇਗ ਬਹਾਦਰ ਮਹਾਰਾਜ ਤੱਕ ਉਹਨਾਂ ਨੂੰ ਉਹ ਡੰਡੌਤ ਕਰਦੇ ਆ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਇਹ ਅਰਦਾਸ ਦੀ ਜਿਹੜੀ ਪੰਕਤੀ ਇੱਥੇ ਤੱਕ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਉਚਾਰਨ ਕੀਤੀ ਹੈ। ਇਸ ਤੋਂ ਅੱਗੇ ਜਿਹੜੀ ਪੰਕਤੀ ਲਿਖੀ ਜਾਂਦੀ ਹੈ ਨਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਿਤਾ ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਸਭ ਥਾਈਂ ਹੋਏ ਸਹਾਇ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਲਿਖਿਆ, ਇਹ ਸਿੱਖਾਂ ਨੇ ਲਿਖਿਆ। ਅਸੀਂ ਗੁਰੂ ਸਾਹਿਬ ਕਹਿ ਰਹੇ ਆ ਮੈਨੂੰ ਪਰਮੇਸ਼ਰ ਨਾ ਮੰਨੋ, ਪਰ ਸਿੱਖ ਕਹਿੰਦੇ ਆ ਵੀ ਉਹ ਗੁਰੂ ਦੀ ਗੱਦੀ ਦੇ ਸੀ, ਪਰਮੇਸ਼ਰ ਦੀ ਗੱਦੀ ਦੇ ਵਾਰਸ ਸੀ, ਉਹ ਪਰਮੇਸ਼ਰ ਹੀ ਨੇ।
ਗੁਰੂ ਗੋਬਿੰਦ ਸਿੰਘ ਜੀ ਨੇ ਨੌਵੇਂ ਪਾਤਸ਼ਾਹ ਤੱਕ ਅਰਦਾਸ ਦਿੱਤੀ, ਕਿਉਂਕਿ ਬਚਪਨ 'ਚ ਮੈਂ ਵੀ ਸੁਣਿਆ ਸੀ ਵੀ ਅਰਦਾਸ ਜਿਹੜੀ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਹੈ। ਬਾਅਦ ਚੋਂ ਪਤਾ ਲੱਗਿਆ ਗਿਆ ਵੀ ਇਸ ਦੇ ਵਿੱਚ ਟਾਈਮ ਟਾਈਮ ਤੇ ਵਾਧਾ ਹੁੰਦਾ ਗਿਆ ਅਰਦਾਸ ਦੇ ਵਿੱਚ।
ਬਿਲਕੁਲ। ਉਹ ਦੇਖੋ, ਗੁਰੂ ਨਾਨਕ ਸਾਹਿਬ ਜੀ ਵੇਲੇ ਇਹ ਅਰਦਾਸ ਅੱਜ ਵੀ ਸ੍ਰੀ ਹਰਿਮੰਦਰ ਸਾਹਿਬ ਵੀ ਇਹੀ ਅਰਦਾਸ ਹੁੰਦੀ ਹੈ, ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਸਭ ਤੋਂ ਪਹਿਲੀ ਅਰਦਾਸ ਹੈ ਸਾਡੀ। ਇਹ ਅਰਦਾਸ ਗੁਰੂ ਨਾਨਕ ਸਾਹਿਬ ਕਰਦੇ ਸੀ ਜਦੋਂ ਮਹਾਰਾਜ ਨਿਤਨੇਮ ਤੋਂ ਬਾਅਦ ਸਮਾਪਤੀ ਕਰਦੇ ਸੀ, ਇਹ ਅਰਦਾਸ ਕਰਦੇ ਸੀ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇੱਥੇ ਜੋੜਿਆ ਗੁਰੂ ਨਾਨਕ ਸਾਹਿਬ ਜੀ ਦਾ ਨਾਮ। ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦਾ, ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਦਾ, ਗੁਰੂ ਅਰਜਨ ਦੇਵ ਜੀ ਨੇ ਗੁਰੂ ਰਾਮਦਾਸ ਜੀ ਦਾ, ਛੇਵੇਂ ਪਾਤਸ਼ਾਹ ਨੇ ਪੰਜਵੇਂ ਪਾਤਸ਼ਾਹ ਦਾ, ਗੁਰੂ ਹਰਗੋਬਿੰਦ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਦਾ, ਸੱਤਵੇਂ ਪਾਤਸ਼ਾਹ ਨੇ ਛੇਵੇਂ ਪਾਤਸ਼ਾਹ ਦਾ, ਗੁਰੂ ਹਰਕ੍ਰਿਸ਼ਨ ਸਾਹਿਬ ਨੇ ਸੱਤਵੇਂ ਪਾਤਸ਼ਾਹ ਦਾ, ਅੱਠਵਿਆਂ ਨੇ ਸੱਤਵਿਆਂ ਦਾ, ਨੌਵਿਆਂ ਨੇ ਅੱਠਵਿਆਂ ਦਾ, ਤੇ ਦਸਵਿਆਂ ਦਾ ਨੌਵਿਆਂ, ਦਸਵਿਆਂ ਨੇ ਨੌਵਿਆਂ ਦਾ, ਤੇ ਨੌਵੇਂ ਤੋਂ ਬਾਅਦ 10ਵੇਂ ਦਾ ਉਹਦੇ ਵਾਰਸ ਪੁੱਤਰਾਂ ਨੇ ਜੋੜਿਆ।
ਅੱਠਵਿਆਂ ਦਾ।
ਇਹ ਸਾਡੀ ਅਰਦਾਸ ਦਾ ਜੋ ਸਟਰਕਚਰ ਆ। ਪਰ ਗੁਰੂ ਸਾਹਿਬ ਜੀ ਨੇ ਆਪਣੇ ਆਪ ਨੂੰ ਗੁਰੂ ਨਹੀਂ ਕਿਹਾ।
ਗੁਰੂ ਸਾਹਿਬ ਜੀ ਨੇ ਆਪਣੇ ਆਪ ਨੂੰ ਗੁਰੂ ਨਹੀਂ ਕਿਹਾ, ਪਰ ਉਹ ਗੁਰੂ ਦੀ ਵਾਰਸ ਪਰੰਪਰਾ ਦੇ ਜੋਤੀ, ਮਤਲਬ ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਸਰੀਰ ਉਹੀ ਮਤਲਬ ਬਦਲਦੇ ਆ, ਜੋਤ ਜਿਹੜੀ ਹੈ, ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਆਪਣੀ ਜੋਤ ਗੁਰੂ ਅੰਗਦ ਦੇਵ ਜੀ 'ਚ ਰੱਖ ਦਿੰਦੇ ਆ, ਉਦੋਂ ਸਾਰਾ ਕੁਝ ਬਦਲ ਦਿੰਦੇ ਆ। ਪਹਿਲਾ ਨਾਮ ਗੁਰੂ ਅੰਗਦ ਦੇਵ ਜੀ ਦਾ ਭਾਈ ਲਹਿਣਾ ਜੀ ਸੀ। ਜਦੋਂ ਉਹ ਜੋਤ ਰੱਖ ਦਿੱਤੀ, ਉਦੋਂ ਤੋਂ ਕਹਿ ਦਿੱਤਾ ਵੀ ਅੱਜ ਤੋਂ ਬਾਅਦ ਤੁਸੀਂ ਗੁਰੂ ਅੰਗਦ ਹੋ।
ਅੰਗਦ ਹੋ।
ਤੇ ਆਪ ਵੀ ਮੱਥਾ ਟੇਕ ਦਿੱਤਾ ਗੁਰੂ ਨਾਨਕ ਸਾਹਿਬ ਜੀ ਨੇ ਵੀ ਹੁਣ ਤੁਸੀਂ ਗੁਰੂ ਦੀ ਪਦਵੀ ਤੇ ਚਲੇ ਗਏ, ਮੈਂ ਤੁਹਾਡਾ ਸੇਵਾਦਾਰ ਬਣ ਗਿਆ। ਤੇ ਜਦੋਂ ਉਹ ਜੋਤ ਗੁਰੂ ਅਮਰਦਾਸ ਮਹਾਰਾਜ ਜੀ 'ਚ ਰੱਖੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ, ਉਦੋਂ ਮਹਾਰਾਜ ਆਪ ਜੋਤੀ ਜੋਤ ਸਮਾ ਗਏ ਗੁਰੂ ਅੰਗਦ ਦਾ ਮਹਾਰਾਜ, ਗੁਰੂ ਅਮਰਦਾਸ ਮਹਾਰਾਜ ਜੀ ਨੂੰ। ਗੁਰੂ ਅਮਰਦਾਸ ਮਹਾਰਾਜ ਜੀ ਤੋਂ ਬਾਅਦ ਜਿਹੜਾ ਗੁਰੂ ਅਮਰਦਾਸ ਮਹਾਰਾਜ ਜੀ ਦਾ ਇਤਿਹਾਸ ਨੇ ਨਾਮ ਅਮਰੂ ਲਿਖਿਆ, ਠੀਕ ਹੈ ਨਾ? ਉਹ ਗੁਰੂ ਅਮਰਦਾਸ ਕਦੋਂ ਬਣੇ? ਜਦੋਂ ਉਹਨਾਂ ਵਿੱਚ ਜੋਤ ਆ ਗਈ। ਜਦੋਂ ਭਾਈ ਜੇਠਾ ਜੀ ਦੇ ਵਿੱਚ ਗੁਰੂ ਦੀ ਜੋਤ ਜਾਂਦੀ ਹੈ ਤਾਂ ਉਹ ਭਾਈ ਜੇਠੇ ਤੋਂ ਗੁਰੂ ਰਾਮਦਾਸ ਬਣ ਜਾਂਦੇ ਆ। ਜਦੋਂ ਅਰਜੁਨ ਦੇਵ ਦੇ ਵਿੱਚ ਗੁਰੂ ਦੀ ਜੋਤ ਆਂਦੀ ਆ, ਉਹ ਗੁਰੂ ਅਰਜੁਨ ਦੇਵ ਬਣ ਜਾਂਦੇ ਆ। ਇਸੇ ਤਰ੍ਹਾਂ ਦੇ ਨਾਲ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਗੁਰੂ ਕੀ ਜੋਤ ਆਂਦੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਿੱਲੀ ਤੋਂ ਇੱਕ ਨਾਰੀਅਲ, 1.25 ਪੈਸੇ ਪਰਕਰਮਾ ਕਰਕੇ ਮੱਥਾ ਟੇਕ ਕੇ ਸਿੱਖਾਂ ਦੇ ਹੱਥ ਭੇਜਦੇ ਆ ਵੀ ਜਾਓ, ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਦੇ ਦਿਓ, ਅੱਜ ਤੋਂ ਉਹ ਤੁਹਾਡੇ ਗੁਰੂ ਨੇ। ਸੋ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਜੋਤ ਆਂਦੀ ਹੈ, ਉਦੋਂ ਗੁਰੂ ਗੋਬਿੰਦ ਸਿੰਘ ਜੀ ਗੁਰੂ ਬਣ ਜਾਂਦੇ ਆ, ਨਹੀਂ ਤਾਂ ਗੋਬਿੰਦ ਰਾਏ ਨੇ, ਨਹੀਂ ਤਾਂ ਗੋਬਿੰਦ ਸਿੰਘ ਨੇ। ਜਦੋਂ ਵੱਡੇ ਗੁਰਾਂ ਨੇ ਆਪਣੀ ਤਿਲਕ ਉਹ ਦਿੱਤਾ, ਤੇ ਦੇਖੋ ਬਾਬਾ ਬੁੱਢਾ ਸਾਹਿਬ ਜੀ ਤਿਲਕ ਦਿੰਦੇ ਰਹੇ। ਬਾਬਾ ਬੁੱਢਾ ਸਾਹਿਬ ਜੀ ਦੀ ਬੰਸ ਦੇ ਵਿੱਚੋਂ ਬਾਬਾ ਰਾਮ ਕੁੰਵਰ ਜੀ ਤੇ ਜਿਨ੍ਹਾਂ ਦਾ ਨਾਮ ਭਾਈ ਗੁਰਬਖਸ਼ ਸਿੰਘ ਜੀ ਹੋਇਆ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ। ਤਾਂ ਗੁਰੂ ਗੋਬਿੰਦ ਸਿੰਘ ਜੀ ਗੁਰਤਾ ਗੱਦੀ ਦਾ ਤਿਲਕ ਲੈ ਕੇ ਤਾਂ ਸਾਡੇ ਲਈ ਸਾਡੇ ਗੁਰੂ ਸਾਹਿਬਾਨ ਨੇ। ਸੋ ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਆਪ ਨੂੰ ਲਿਖਿਆ, ਪਰ ਸਿੱਖਾਂ ਲਈ ਗੁਰੂ ਗੋਬਿੰਦ ਸਿੰਘ ਜੀ ਗੁਰੂ ਹੀ ਨੇ ਤੇ ਉਹਨਾਂ ਨੂੰ ਅਸੀਂ ਆਪਣੀ ਦਸਾਂ ਗੁਰੂਆਂ ਦੀ ਜੋਤ ਸਮਝ ਕੇ ਤੇ ਅੱਜ ਅਸੀਂ ਉਸ ਦਸਾਂ ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝ ਕੇ ਸਾਰੇ ਗੁਰੂ ਸਾਹਿਬ ਜੀ ਨੂੰ ਸਦਾ ਹੀ ਪ੍ਰਣਾਮ ਕਰਦੇ ਰਹਿੰਦੇ ਹਾਂ ਤੇ ਅੱਜ ਵੀ ਹੁੰਦਾ।
ਤੁਸੀਂ ਹਰੀ ਦੀ ਗੱਲ ਕੀਤੀ, ਇਹ ਹਰੀ ਤੁਸੀਂ ਵਿਸ਼ਨੂੰ ਤੋਂ ਗੱਲ ਕਰਦੇ ਹੋ ਜਾਂ ਹਰੀ ਦਾ ਕੁਝ ਹੋਰ ਮਤਲਬ ਵੀ ਹੈ?
ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਨਾ ਇੱਕ ਸਹੰਸਰਨਾਮਾ ਹੈ, ਉਹਦੇ ਵਿੱਚ ਮੁਕੰਦ ਨਾਮ ਵੀ ਪਰਮੇਸ਼ਰ ਦਾ ਦਿੱਤਾ ਹੋਇਆ, ਮੁਰਾਰੀ ਨਾਮ ਵੀ ਪਰਮੇਸ਼ਰ ਦਾ ਦਿੱਤਾ ਹੋਇਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਜਿਹੜਾ ਸਹੰਸਰਨਾਮਾ ਹੈ, ਉਹਦੇ ਵਿੱਚ ਅਕਾਲ ਪੁਰਖ ਦੇ ਨਾਮਾਂ ਦਾ ਜ਼ਿਕਰ ਕੀਤਾ ਗਿਆ, ਕਿਸੇ ਅਵਤਾਰ ਦਾ ਜ਼ਿਕਰ ਨਹੀਂ ਕੀਤਾ। ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਘਟ ਘਟ ਮੈਂ ਲੇਟਾ। ਇੱਕ ਰਾਮ ਉਹ ਹੈ ਜਿਹੜਾ ਦਸ਼ਰਥ ਜੀ ਦਾ ਪੁੱਤਰ ਹੈ, ਜਿਹੜਾ ਤ੍ਰੇਤੇ ਯੁੱਗ ਦਾ ਅਵਤਾਰ ਹੈ, ਪਰ ਇੱਕ ਰਾਮ ਉਹ ਹੈ ਜਿਹੜਾ ਸਾਰਿਆਂ ਵਿੱਚ ਹੈ। ਸਮਝੇ ਕਿ ਨਹੀਂ? ਗੋਬਿੰਦ ਨਾਮ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਪਰ ਅੱਜ ਗੋਬਿੰਦ ਨਾਮ ਸਾਡੇ ਕਿੰਨੇ ਲੋਕਾਂ ਦਾ ਹੁੰਦਾ, ਪਰ ਉਹ ਗੁਰੂ ਤਾਂ ਨਹੀਂ ਨਾ।
ਹਰੀ ਨਾਮ ਬਹੁਤ ਲੋਕਾਂ ਦਾ, ਹਰੀ ਸਿੰਘ ਤਾਂ ਬਹੁਤ ਨੇ। ਮੇਰੇ ਸਤਿਕਾਰਯੋਗ ਮੇਰੇ ਮੁਰਸ਼ਿਦ ਮਹਾਂਪੁਰਸ਼ ਨਿਰਮਲ ਸੰਪਰਦਾਇ ਦੇ ਮਹੰਤ ਬਾਬਾ ਹਰੀ ਸਿੰਘ ਜੀ, ਉਹਨਾਂ ਦਾ ਨਾਮ ਵੀ ਹਰੀ ਸੀ। ਹਰੀ ਨਾਮ ਸ਼ੇਰ ਦਾ ਵੀ ਹੈ, ਸ਼ੇਰ ਨੂੰ ਹਰੀ ਕਿਹਾ ਜਾਂਦਾ ਇੱਕ ਸੰਸਕ੍ਰਿਤ ਭਾਸ਼ਾ ਦੇ ਵਿੱਚ। ਸੋ ਹਰੀ ਨਾਮ ਜਿਹੜਾ ਹੈ, ਉਹ ਇੱਕ ਵੇਲੇ ਪਰਮੇਸ਼ਰ ਦਾ ਸੰਬੋਧਨ ਵਾਚਕ ਸੀ। ਇਸ ਕਰਕੇ ਕੋਈ ਵਿਸ਼ਨੂੰ ਦਾ ਨਹੀਂ ਸੀ, ਕੋਈ ਨਹੀਂ, ਉਹ ਪਰਮੇਸ਼ਰ ਦੇ ਸੰਬੋਧਕ ਵਾਚਕ ਨਾਮ ਨੇ। ਪਰਮੇਸ਼ਰ ਨੇ, ਦੇਖੋ ਤੁਸੀਂ ਉਦੋਂ ਤੁਸੀਂ ਯਾਦ ਕਰੋ ਕਿ ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਆਂਦਾ, "ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ, ਜਉ ਪੈ ਹਮ ਨਾ ਪਾਪ ਕਰੰਤਾ, ਆਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ।" ਭਗਤ ਰਵਿਦਾਸ ਜੀ ਕਹਿੰਦੇ, ਭਗਵਾਨ, ਜੇ ਮੈਨੂੰ ਤੁਸੀਂ ਪਤਿਤ ਗਿਣਦੇ ਹੋ, ਸ਼ੂਦਰ ਗਿਣਦੇ ਹੋ, ਵੀ ਤੂੰ ਪਤਿਤ ਹੈ, ਤੂੰ ਪ੍ਰਵਾਨ ਨਹੀਂ ਹੈ ਪਰਮੇਸ਼ਰ ਨੂੰ ਪ੍ਰਾਪਤੀ ਕਰਨ ਦੇ ਵਿੱਚ, ਤੇ ਫਿਰ ਤੁਹਾਡਾ ਨਾਮ ਪਤਿਤ ਪਾਵਨ ਵੀ ਤਾਂ ਹੀ ਹੈ ਜੇ ਅਸੀਂ ਪਤਿਤ ਹਾਂ। ਜੇ ਰੋਗੀ ਹੋਏਗਾ ਤਾਂ ਹੀ ਡਾਕਟਰ ਬਣੂਗਾ, ਸਮਝੇ ਕਿ ਨਹੀਂ? ਡਾਕਟਰ ਵੀ ਰੋਗੀ ਨੇ ਹੀ ਪ੍ਰਗਟ ਕੀਤਾ ਹੈ ਨਾ। ਤਾਂ ਉਹ ਕਹਿੰਦੇ ਆ, ਮਹਾਰਾਜ, ਜੇ ਅਸੀਂ ਨੀਵੇਂ ਆ ਤਾਂ ਨੀਵਿਆਂ ਨੂੰ ਉੱਚੇ ਚੁੱਕਣ, ਨੀਚੋਂ ਊਚ ਕਰੈ ਮੇਰਾ ਗੋਬਿੰਦ, ਤਾਂ ਹੀ ਤੁਸੀਂ ਮਹਾਰਾਜ ਉੱਚੇ, ਕਿਉਂਕਿ ਤੁਸੀਂ ਨੀਵਿਆਂ ਨੂੰ ਵੀ ਆਪਣੇ ਬਰਾਬਰ ਸਮਝਦੇ ਹੋ, ਬਰਾਬਰ ਚੁੱਕਦੇ ਹੋ। ਸੋ ਇਸ ਤਰੀਕੇ ਦੇ ਨਾਲ ਜਿਹੜਾ ਪਰਮੇਸ਼ਰ ਦੇ ਨਾਵਾਂ ਦਾ ਵਾਚਕ ਆ, ਉਹਦੇ ਵਿੱਚ ਪਤਿਤ ਪਾਵਨ ਵੀ ਪਰਮੇਸ਼ਰ ਦਾ ਨਾਮ ਹੈ, ਮੁਕੰਦ ਵੀ ਹੈ, ਮੁਰਾਰੀ ਵੀ ਹੈ, ਓਨਮ ਵੀ ਹੈ, ਓੰਗ ਵੀ ਹੈ, ਉਹਦੇ ਵਿੱਚ ਸਹਸਰ ਨਾਮ ਨੇ ਪਰਮੇਸ਼ਰ ਦੇ। ਉਹਨਾਂ ਦੇ ਵਿੱਚੋਂ ਇੱਕ ਨਾਮ ਹਰੀ ਦਾ ਵੀ ਹੈ। ਸੋ ਜਦੋਂ ਹਰੀ ਦੀ ਗੱਲ ਹੋਏਗੀ, ਉਦੋਂ ਪਰਮੇਸ਼ਰ ਦਾ ਵਾਚਕ ਆ, ਉਦੋਂ ਮਤਲਬ ਇੱਕ ਅਵਤਾਰ ਦਾ ਨਹੀਂ, ਪਰ ਇਹ ਅਵਤਾਰ ਵੀ ਵਰਤਦੇ, ਅਵਤਾਰਾਂ ਲਈ ਵੀ ਵਰਤਿਆ ਗਿਆ, ਠੀਕ ਹੈ ਨਾ? ਸੋ ਇਸ ਕਰਕੇ ਇਹ ਇਸ ਦਾ ਸੰਬੰਧ ਹੈ।
ਇੱਕ ਮੇਰਾ ਇਹ ਵੀ ਸਵਾਲ ਸੀ, ਪਟਨਾ ਸਾਹਿਬ ਜਦੋਂ ਮੈਂ ਗਿਆ ਸੀ।